ਸਿਆਣੇ ਇਹ ਗੱਲ ਕਹਿੰਦੇ ਆ ਕਿ ਜਦੋਂ ਬੰਦਾ ਕਿਸੇ ਗੁੱਸੇ ਦੇ ਵਿੱਚ ਹੋਵੇ, ਕਿਸੇ ਵੀ ਕਾਰਨ ਕਰਕੇ ਉਬਲਿਆ ਹੋਵੇ, ਜਾਂ ਫਿਰ ਜਦੋਂ ਬੰਦਾ ਕਿਸੇ ਕਾਰਨ ਕਰਕੇ ਉਤਸ਼ਾਹ ਦੇ ਵਿੱਚ ਹੋਵੇ, ਉਹਦੇ ਮੂੰਹ ਦੇ ਵਿੱਚੋਂ ਨਿਕਲਦੇ ਸ਼ਬਦਾਂ ਦੇ ਵੱਲ ਗੌਰ ਕਰਨੀ ਚਾਹੀਦੀ ਆ। ਉਹ ਉਹਦੀ ਹਕੀਕਤ ਬਿਆਨ ਕਰਦੇ ਹੁੰਦੇ ਆ। ਉਹਦੇ ਅੰਦਰ ਕੀ ਚੱਲਦਾ, ਉਹ ਸਮਾਜ ਬਾਰੇ, ਤੁਹਾਡੇ ਬਾਰੇ, ਲੋਕਾਈ ਬਾਰੇ, ਪਰਿਵਾਰ ਬਾਰੇ, ਦੋਸਤਾਂ ਬਾਰੇ, ਆਲ ਦੁਆਲੇ ਦੇ ਬਾਰੇ ਕੀ ਸੋਚਦਾ, ਇਹ ਫਿਰ ਪ੍ਰਗਟਾਵਾ ਕਰਦਾ। ਮਨੀਸ਼ ਸਿਸੋਦੀਆ ਦੇ ਬਾਰੇ ਵੀ ਇਹੀ ਚਰਚਾ ਚੱਲੀ ਆ, ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਸਾਹਿਬ ਆ। ਉਹ ਦਿੱਲੀ ਦੇ ਵਿੱਚ ਮੰਤਰੀ ਰਹੇ ਆ, ਦਿੱਲੀ ਦੇ ਵਿੱਚ ਬਹੁਤ ਵੱਡੇ ਵੱਡੇ ਰੁਤਬਿਆਂ ਦੇ ਉੱਤੇ ਰਹੇ ਆ। ਹੁਣ ਉਹ ਦਿੱਲੀ ਦੇ ਵਿੱਚ ਕੁਝ ਵੀ ਨਹੀਂ ਆ, ਨਾ ਉਹ ਵਿਧਾਇਕ ਆ, ਨਾ ਉਹ ਮੰਤਰੀ ਆ। ਹੁਣ ਉਹ ਜ਼ਮਾਨਤ ਦੇ ਉੱਤੇ ਬਾਹਰ ਆਇਆ ਹੋਇਆ ਇੱਕ ਵਿਅਕਤੀ ਆ। ਪਰ ਜਦੋਂ 13 ਅਗਸਤ ਨੂੰ, ਯਾਨੀ ਕਿ 3 ਦਿਨ ਪਹਿਲਾਂ, ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਔਰਤਾਂ ਦੇ ਇੱਕ ਵਿੰਗ ਦੀ ਉਹਨਾਂ ਨੇ ਮਹੱਤਵਪੂਰਨ ਵਰਕਸ਼ਾਪ ਨੂੰ ਸੰਬੋਧਨ ਕੀਤਾ, ਤੇ ਫਿਰ ਜਿਹੜੇ ਜਿਹੜੇ ਬੋਲ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਆ, ਉਹਨਾਂ ਨੇ ਇਹ ਸਾਬਤ ਕਰਤਾ ਜੀ ਕਿ ਉਹਨਾਂ ਦੇ ਦਿਲੋ ਦਿਮਾਗ ਦੇ ਵਿੱਚ ਚੱਲਦਾ ਕੀ ਆ। ਹੁਣ ਜੇ ਮੈਂ ਦੇਖਾਂ ਵੀ ਇੱਥੇ ਜੋਸ਼ ਵਾਲੀ ਗੱਲ ਆ, ਤਾਂ ਇਹਨੂੰ ਮੈਂ ਸਮਝ ਸਕਦਾ, ਇੱਥੇ ਹਰਖ ਵਾਲੀ, ਗੁੱਸੇ ਵਾਲੀ ਗੱਲ ਤਾਂ ਹੈ ਨਹੀਂ ਸੀ। ਪਰ ਜੇ ਉਹ ਜੋਸ਼ ਦੇ ਵਿੱਚ ਆਹ ਗੱਲਾਂ ਕਹਿ ਜਾਂਦੇ ਆ ਕਿ 27 ਵਾਲੀ ਇਲੈਕਸ਼ਨ ਅਸੀਂ ਜਿੱਤਣੀ ਹੀ ਜਿੱਤਣੀ ਆ, ਤੇ ਮਤਲਬ ਇਹ ਆ ਜੀ ਕਿ ਉਹਨਾਂ ਦੇ ਅੰਦਰ ਇਹ ਗੱਲਾਂ ਚੱਲਦੀਆਂ। ਇਹਦਾ ਮਤਲਬ ਇਹ ਆ ਕਿ ਉਹ ਇਹ ਸੋਚਦੇ ਆ ਕਿ ਸਾਡੇ ਲਈ ਸਭ ਤੋਂ ਮਹੱਤਵਪੂਰਨ ਪੰਜਾਬ ਜਿੱਤਣਾ, ਕਿਉਂਕਿ ਹੁਣ ਪੰਜਾਬ ਤੋਂ ਬਿਨਾਂ ਸਾਡੇ ਕੋਲੇ ਕੁਝ ਹੋਰ ਹੈ ਵੀ ਨਹੀਂ। ਜੇ ਪੰਜਾਬ ਦਾ ਕੋਈ ਆਮ ਆਦਮੀ ਪਾਰਟੀ ਦਾ ਨੇਤਾ ਇਹ ਗੱਲ ਕਵੇ, ਸਾਨੂੰ ਤਾਂ ਵੀ ਬੁਰਾ ਲੱਗੇ, ਤੇ ਜੇ ਕੋਈ ਅਕਾਲੀ ਦਲ ਦਾ ਨੇਤਾ ਕਵੇ, ਮਾੜਾ ਤਾਂ ਵੀ ਲੱਗੇ, ਜੇ ਕਾਂਗਰਸੀ ਜਾਂ ਭਾਜਪਾਈ ਕਵੇ, ਮਾੜਾ ਤਾਂ ਵੀ ਲੱਗੇ, ਜੇਕਰ ਕੋਈ ਆਜ਼ਾਦ ਕਵੇ, ਮਾੜਾ ਤਾਂ ਵੀ ਲੱਗੇ, ਕਿਉਂਕਿ ਭਾਵੇਂ ਚੋਣ ਜੰਗ ਜਿੱਤਣ ਦੇ ਲਈ ਕਰਦੀਆਂ ਸਾਰੀਆਂ ਪਾਰਟੀਆਂ ਸਾਰਾ ਕੁਝ ਹੀ ਅੰਦਰ ਖਾਤੇ, ਪਰ ਨੰਗੇ ਚਿੱਟੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਇਹ ਗੱਲ ਪ੍ਰਚਾਰੀ ਆ ਪਿਛਲੀਆਂ ਕਈ ਚੋਣਾਂ ਦੇ ਵਿੱਚ ਕਿ ਪੈਸੇ ਸਾਰਿਆਂ ਤੋਂ ਲਈ ਚੱਲੋ, ਵੋਟਾਂ ਸਾਨੂੰ ਹੀ ਪਾਇਓ। ਇੱਥੋਂ ਤੱਕ ਵੀ ਮੰਨ ਲਿਆ ਵੀ ਭਾਈ ਉਹ ਗੱਲ ਕਿੰਨੀ ਸਪਸ਼ਟ ਕਰਦੇ ਆ ਵੀ ਅਸੀਂ ਪੈਸੇ ਲੈਣ ਤੋਂ ਰੋਕਦੇ ਨਹੀਂ, ਤੇ ਇਹ ਉਹ ਡਾਇਲੌਗ ਆ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਚੰਗਾ ਲੱਗਣਾ ਸੁਭਾਵਿਕ ਆ ਵੀ ਇਧਰੋਂ ਵੀ ਪੈਸੇ ਲੈ ਲਓ, ਇਧਰੋਂ ਵੀ ਪੈਸੇ ਲੈ ਲਓ, ਵੋਟ ਸਾਨੂੰ ਪਾ ਦਿਓ, ਕਿਉਂਕਿ ਚੰਗੇ ਅਸੀਂ ਹਾਂ। ਪਰ ਜਿਹੜੀ ਗੱਲ ਸਿਸੋਦੀਆ ਸਾਹਿਬ ਨੇ ਹੁਣ ਕਹੀ ਆ, ਇਹ ਚੰਗੀ ਨਹੀਂ ਆ। ਜਿਹੜੀ ਗੱਲ ਹੁਣ ਕਹੀ ਆ, ਇਹਦੇ ਉੱਤੇ ਵਿਰੋਧੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਕੀਤਾ, ਤੇ ਸੁਨੀਲ ਜਾਖੜ, ਜਿਹੜੇ ਕਿ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਆ, ਉਹਨਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਭੇਜੀ ਆ ਕਿ ਭਾਈ ਇਹਨਾਂ ਲੋਕਾਂ ਦੀ ਸੋਚ ਦਾ ਪਤਾ ਲੱਗ ਗਿਆ, ਇਹ ਲੋਕ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਖੜੇ ਆ ਤੇ ਇਹ ਲੋਕ ਪੰਜਾਬ ਦੇ ਵਿੱਚ ਚੋਣ ਜਿੱਤਣ ਦੇ ਲਈ ਕਿਹੜੀ ਹੱਦ ਤੱਕ ਜਾ ਸਕਦੇ ਆ। ਮੇਰਾ ਖਿਆਲ ਵੀ ਤੁਸੀਂ ਸਾਰਿਆਂ ਨੇ ਉਹ ਵੀਡੀਓ ਕਲਿੱਪ ਦੇਖ ਲਈ ਹੋਣੀ ਆ, ਜਿਹਦੇ ਵਿੱਚ ਸਿਸੋਦੀਆ ਸਾਹਿਬ ਇਹ ਗੱਲ ਕਹਿੰਦੇ ਆ ਕਿ 2027 ਕੀ ਚੁਣਾਵ ਹਮ ਜੀਤेंगे, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਜੋ ਵੀ ਕਰਨਾ ਪੜੇ, ਹਮਨੇ ਇਹ ਜੰਗ ਜੀਤਣੀ ਹੈ। ਲੋਕਾਂ ਨੇ ਸਵਾਲ ਕੀਤੇ ਆ, ਹਾਲਾਂਕਿ ਜਿਹੜੇ ਲੋਕ ਮੂਹਰੇ ਬੈਠੇ ਹੁੰਦੇ ਆ, ਉਹ ਕਦੇ ਬੋਲਦੇ ਨਹੀਂ ਹੁੰਦੇ। ਮੈਂ ਬਹੁਤ ਸਾਰੇ ਡੇਰੇਦਾਰਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਦੇਖਿਆ, ਡੇਰੇਦਾਰ ਕੁਝ ਵੀ ਕਹਿ ਦੇਵੇ, ਲੋਕ ਤਾੜੀਆਂ ਮਾਰਦੇ ਆ, ਲੋਕ ਉਹਦੇ ਨਾਅਰੇ ਲਾਈ ਜਾਂਦੇ ਹੁੰਦੇ ਆ। ਇਹ ਕੁਝ ਘੰਟੇ ਬਾਅਦ ਚਰਚਾ ਚੱਲਦੀ ਹੁੰਦੀ ਵੀ ਉਹਨੇ ਆਹ ਗੱਲ ਕਹੀ ਯਾਰ, ਇਹਦੇ ਉੱਤੇ ਵਿਰੋਧ ਕਰਨਾ ਬਣਦਾ।
ਇਹੀ ਕੁਝ ਹੋਣਾ। ਮਨੀਸ਼ ਸਿਸੋਦੀਆ ਦੇ ਸਾਹਮਣੇ ਜਿੰਨੀਆਂ ਵੀ ਭੈਣਾਂ ਬੈਠੀਆਂ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਨੇਤਾ ਬੈਠੇ ਆ, ਕਿਸੇ ਨੇ ਕਿੰਤੂ ਕੀਤੀ ਨਹੀਂ ਜਾਂ ਉਹ ਕਿੰਤੂ ਕਰਨ ਦੇ ਸਮਰੱਥ ਹੀ ਨਹੀਂ। ਪਰ ਬਾਅਦ ਦੇ ਵਿੱਚ ਲੋਕਾਂ ਨੇ ਇਸ ਗੱਲ ਦੀ ਚਰਚਾ ਕੀਤੀ ਵੀ ਯਾਰ ਕਹੀ ਕੀ ਜਾਂਦੇ ਆ। ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਨਹੀਂ ਚੱਲਣ ਦਿਆਂਗੇ। ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਕਿ ਜੇਕਰ ਆਹ ਕੁਝ ਕਰੋਗੇ, ਪੰਜਾਬੀ ਰਗੜ ਕੇ ਰੱਖ ਦੇਣਗੇ। ਪਰ ਸਿਸੋਦੀਆ ਸਾਹਿਬ ਨੂੰ ਇਹ ਗੱਲ ਕਹਿਣ ਦੀ ਲੋੜ ਕੀ ਪਈ ਆ? ਅਸੀਂ ਤਾਂ ਇਹ ਮੰਨਦੇ ਵੀ ਦਿੱਲੀ ਵਾਲੇ ਨਰਮ ਜਿਹੇ ਬੰਦੇ ਆ, ਉਹ ਸਕੀਮੀ ਜਿਹੇ ਬੰਦੇ ਆ, ਉਹ ਚੁੱਪ ਜੇ ਰਹਿੰਦੇ ਆ ਤੇ ਆਪਣਾ ਕੰਮ ਅੰਦਰ ਖਾਤੇ ਕਰੀ ਜਾਂਦੇ, ਪਰ ਉਹ ਸਪਸ਼ਟ ਤੌਰ ਦੇ ਉੱਤੇ ਆਹ ਗੱਲਾਂ ਕਹਿਣਗੇ, ਸਾਨੂੰ ਇਸ ਗੱਲ ਦੀ ਆਸ ਨਹੀਂ ਸੀ। ਪਰ ਉਹਨਾਂ ਨੇ ਕਿਹਾ ਕੀ ਆ, ਮੈਂ ਤੁਹਾਨੂੰ ਹੂਬਹੂ ਪੜ੍ਹ ਕੇ ਸੁਣਾ ਦਿੰਦਾ। ਉਹਨਾਂ ਨੇ ਵੀਡੀਓ ਦੇ ਵਿੱਚ ਜੋ ਗੱਲ ਵਾਇਰਲ ਹੋਈ ਆ, ਉਹਨਾਂ ਨੇ ਕਿਹਾ ਜੀ ਕਿ ਆਮ ਆਦਮੀ ਪਾਰਟੀ ਕੇ ਸਭੀ ਕਾਮ ਲੇਕਰ ਮਹਿਲਾ ਟੀਮ ਘਰ ਘਰ ਜਾਏਗੀ। ਉਹ ਕਹਿੰਦੇ ਜੀ, महिला विंग का असली पड़ाव है 2027 की चुनाव जितवाना। 2027 के चुनाव जितवाने के लिए साम दाम दंड भेद, सच झूठ, क्वेश्चन आंसर, लड़ाई झगड़ा, जो भी करना पड़े करेंगे। क्या आप लोग तैयार हैं? ਤੇ ਮੂਹਰੋਂ ਆਵਾਜ਼ ਆਉਂਦੀ ਹੈ, ਤਿਆਰ हैं, ਪੰਜਾਬੀ ਤਿਆਰ ਹੈ। ਜਿਹੜੇ ਮੂਹਰੇ ਬੈਠੇ ਆ ਉਹ ਤਿਆਰ ਹੈ। ਉਹਨਾਂ ਨੂੰ ਇਸ ਗੱਲ ਦੇ ਉੱਤੇ ਕੋਈ ਇਤਰਾਜ਼ ਨਹੀਂ ਕਿ ਸਾਨੂੰ ਲੜਾਈ ਝਗੜਾ ਕਰਨਾ ਪਊਗਾ। ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਕਿ ਸਾਨੂੰ ਸਾਮ ਦਾਮ ਦੰਡ ਭੇਦ ਵਰਤਣਾ ਪਊਗਾ। ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਕਿ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ। ਉਹ ਮਗਰ ਹਾਂ ਦੇ ਵਿੱਚ ਹਾਂ ਮਿਲਾਉਣ ਵਾਲਿਆਂ ਦੇ ਵਿੱਚੋਂ ਆ। ਸਿਸੋਦੀਆ ਸਾਹਿਬ ਨੇ ਜ਼ਿੰਦਗੀ ਦੇ ਵਿੱਚ ਕਿੰਨੀਆਂ ਕੁ ਲੜਾਈਆਂ ਆਪ ਲੜੀਆਂ, ਮੁੱਕਿਆਂ ਦੇ ਨਾਲ, ਡਾਂਗਾਂ ਦੇ ਨਾਲ, ਮੈਨੂੰ ਇਹਦੇ ਬਾਰੇ ਇਲਮ ਨਹੀਂ ਆ ਤੇ ਨਾ ਮੈਂ ਇਹਦੇ ਉੱਤੇ ਟਿੱਪਣੀ ਕਰਾਂ। ਪਰ ਸਿਸੋਦੀਆ ਸਾਹਿਬ, ਪੰਜਾਬ ਦੇ ਵਿੱਚ ਆਹ ਗੱਲਾਂ ਚੱਲਦੀਆਂ ਨਹੀਂ। ਪੰਜਾਬ ਦੇ ਵਿੱਚ 2022 ਦੇ ਵਿੱਚ ਤੁਸੀਂ ਨਹੀਂ ਸੀ ਜਿੱਤੇ, ਇੱਥੇ ਭਗਵੰਤ ਮਾਨ ਦੀ ਸੋਚ ਜਾਂ ਕਹਿ ਦਈਏ ਲਹਿਰ ਜਿੱਤੀ ਸੀ। ਜੇ ਤੁਹਾਨੂੰ ਹੁਣ ਵੀ ਭੁਲੇਖਾ, ਤੁਸੀਂ ਭਗਵੰਤ ਮਾਨ ਨੂੰ ਇੱਕ ਪਾਸੇ ਕਰ ਦਿਓ, ਨਾਲੇ ਤੁਹਾਡੇ ਭੁਲੇਖੇ ਨਿਕਲ ਜਾਣਗੇ। ਇੰਚਾਰਜ ਆ ਤੁਸੀਂ, ਤੁਸੀਂ ਕਹੋ ਜੀ ਕਿ ਮੇਰੇ ਨਾਂ ਦੇ ਉੱਤੇ ਵੋਟਾਂ ਪਾਓ, ਜੇਕਰ ਤੁਹਾਡੀ ਜ਼ਮਾਨਤ ਜ਼ਬਤ ਨਾ ਹੋ ਜੇ ਮੇਰਾ ਤਾਂ ਨਾਂ ਬਦਲ ਦਿਓ। ਭਗਵੰਤ ਮਾਨ ਦੇ ਨਾਂ ਤੇ ਵੋਟਾਂ ਪਈਆਂ, ਭਗਵੰਤ ਮਾਨ ਨੂੰ ਹੀ ਲੋਕ ਸਵਾਲਾਂ ਦੇ ਕਟਹਿਰੇ ਦੇ ਵਿੱਚ ਅੱਜ ਵੀ ਖੜਾ ਕਰਦੇ ਆ। ਤੁਹਾਡੇ ਉੱਤੇ ਸਵਾਲ ਇਹ ਖੜੇ ਹੁੰਦੇ ਆ ਕਿ ਤੁਸੀਂ ਦਿੱਲੀ ਵਾਲੇ ਪੰਜਾਬ ਦੇ ਨੇਤਾਵਾਂ ਦੇ ਸਿਰ ਦੇ ਉੱਤੇ ਬੈਠ ਗਏ ਆ। ਪੰਜਾਬ ਦੇ ਬਹੁਗਿਣਤੀ ਆਮ ਆਦਮੀ ਪਾਰਟੀ ਦੇ ਵਿਧਾਇਕ ਇਹ ਗੱਲ ਕਹਿੰਦੇ ਆ ਕਿ ਭਾਈ ਸਾਡਾ ਸਰਵੇ ਦਰ ਸਰਵੇ ਦਰ ਸਰਵੇ ਦਰ ਸਰਵੇ ਕਰਾ ਕੇ ਲਹੂ ਪੀਤਾ ਪਿਆ ਇਹਨਾਂ ਨੇ। ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਇਹ ਗੱਲ ਦੱਸਦੇ ਆ, ਉਹ ਕਹਿੰਦੇ ਜੀ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਆ, ਇਹ ਵੀ ਸਾਡੇ ਸਿਰ ਦੇ ਉੱਤੇ ਥੋਪੀ ਗਈ ਸੀ, ਅਸੀਂ ਇਹਦੇ ਖਿਲਾਫ ਬੋਲਣਾ ਚਾਹੁੰਦੇ ਸੀ, ਪਰ ਦਿੱਲੀ ਵਾਲੇ ਸਾਡੀ ਬਾਂਹ ਨੂੰ ਵੱਟ ਨਾ ਕਿਤੇ ਚਾੜ੍ਹ ਦੇਣ, ਇਸ ਕਰਕੇ ਅਸੀਂ ਬੋਲ ਨਹੀਂ ਸਕੇ। ਲੋਕ ਤੁਹਾਡੇ ਬਾਰੇ ਰਾਏ ਕੀ ਰੱਖਦੇ ਆ? ਤੁਸੀਂ ਇੱਕ ਦਿਨ ਇਉਂ ਕਰੋ ਜੀ, ਭਗਵੰਤ ਮਾਨ ਦੇ ਬਾਰੇ ਬਿਆਨ ਦੇ ਦਿਓ ਵੀ ਭਾਈ ਇਹਨਾਂ ਦੇ ਨਾਲ ਸਾਡਾ ਸੰਬੰਧ ਕੋਈ ਨਹੀਂ, ਜਾਂ ਇਹ ਭਵਿੱਖ ਦੇ ਵਿੱਚ ਨਹੀਂ ਚਿਹਰਾ ਹੋਣਗੇ, ਸਾਡਾ ਚਿਹਰਾ ਫਲਾਣਾ ਹੋਊਗਾ। ਨਾਲੇ ਵੇਖ ਲੈਂਦੇ ਵੀ ਭਾਈ ਤੁਸੀਂ ਕਿਹੜੇ ਭਾਅ ਦੇ ਵਿੱਚ ਵਿਕਦੇ ਆ ਤੇ ਕਿਹੜੇ ਭਾਅ ਦੇ ਵਿੱਚ ਨਹੀਂ, ਤੁਹਾਡੀ ਸੋਚ ਕਿੰਨੀ ਕੁ ਲੋਕ ਮੰਨਦੇ ਆ, ਕਿੰਨੀ ਕੁ ਨਹੀਂ। ਕਹਿਣ ਦਾ ਭਾਵ ਇਹ ਹੈ ਜੀ ਕਿ ਜਿਹੜਾ ਤੁਹਾਡੇ ਕੋਲੇ 1.5 ਸਾਲ ਦਾ ਸਮਾਂ, ਤੁਸੀਂ ਉਹਦੇ ਲਈ ਇੱਕ ਆਪਦੀ ਵੱਖਰੀ ਆਰਮੀ ਨਾ ਤਿਆਰ ਕਰੋ ਵੀ ਜਿਹੜੀ ਡਾਂਗਾਂ ਲੈ ਕੇ ਚੱਲੂਗੀ।
ਜਿਹੜੀ ਗਾਲਾਂ ਕੱਢ ਕੇ ਵੀ ਜਿੱਤੂਗੀ, ਜਿਹੜੀ ਲਫੜੋ ਲਫੜੀ ਹੋ ਕੇ ਵੀ ਜਿੱਤੂਗੀ। ਤੁਸੀਂ ਪਿਆਰ ਦੇ ਨਾਲ ਤੇ ਤਰਕ ਦੇ ਨਾਲ ਦਿੱਲੀ ਜਿੱਤਦੇ ਰਹੇ ਆ, ਤੇ ਜਦੋਂ ਤੁਹਾਡਾ ਤਰਕ ਤੇ ਪਿਆਰ ਮੁੱਕ ਗਿਆ, ਉਦੋਂ ਬੀਜੇਪੀ ਫੇਰ ਆ ਗਈ ਆ। ਹੁਣ ਪੰਜਾਬ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਕਿ ਅਸੀਂ ਦੁਹਰਾਏ ਜਾਈਏ, ਤਾਂ ਜਿਹੜਾ ਤੁਸੀਂ ਬਿਆਨ ਦਿੱਤਾ ਗੁੰਡਾਗਰਦੀ ਵਾਲਾ, ਬਦਮਾਸ਼ੀ ਵਾਲਾ ਬਿਆਨ, ਇਹ ਪੰਜਾਬ ਦੇ ਲੋਕਾਂ ਦੇ ਵਿੱਚ ਚਰਚਾ ਛਿੜ ਗਿਆ। ਮੈਂ ਇਸ ਗੱਲ ਤੇ ਹੈਰਾਨ ਆ ਵੀ ਪੰਜਾਬ ਦੇ ਨੇਤਾ ਤੁਹਾਨੂੰ ਇਹ ਗੱਲ ਦੱਸਦੇ ਕਿਉਂ ਨਹੀਂ ਵੀ ਭਾਈ ਤੁਸੀਂ ਇੰਨੇ ਜੋਗੇ ਨਹੀਂ ਤੇ ਤੁਸੀਂ ਆਹ ਗੱਲ ਨਾ ਕਰੋ। ਤੁਸੀਂ ਸਾਮ ਦਾਮ ਦੰਡ ਭੇਦ, ਇਹ ਬੀਜੇਪੀ ਵਾਲੀ ਜਿਹੜੀ ਗੱਲ ਆ, ਲੋਕ ਕਹਿੰਦੇ ਨੇ ਬੀਜੇਪੀ ਐ ਕਹਿੰਦੀ ਆ, ਬੀਜੇਪੀ ਕੀ ਕਰਦੀ ਆ, ਪਰ ਸ਼ਬਦਕ ਤੌਰ ਦੇ ਉੱਤੇ ਤਾਂ ਉਹ ਵੀ ਨਹੀਂ ਇਹ ਗੱਲ ਕਰਦੀ ਜਿਵੇਂ ਕਿ ਆਪਾਂ ਕਰਨ ਲੱਗ ਪਏ ਆ। ਜਾਂ ਤਾਂ ਇਹ ਆ ਵੀ ਭਾਈ ਤੁਸੀਂ ਕਿਸੇ ਹੋਰ ਧਿਰ ਦਾ ਪ੍ਰਚਾਰ ਕਰਨਾ ਚਾਹੁੰਦੇ ਵੀ ਭਾਈ ਇੱਧਰ ਮਿੱਟੀ ਪੱਟੀ ਜਾਵੇ ਤੇ ਦੂਜੇ ਦਾ ਉਭਾਰ ਹੋ ਜੇ, ਤੇ ਜਾਂ ਭਾਈ ਤੁਹਾਡੇ ਅੰਦਰ ਚੱਲਦਾ ਹੀ ਇਹ ਆ, ਕੁਰਬਲ ਕੁਰਬਲ ਹੀ ਇਹ ਕਰਦਾ, ਜਿਹਦੇ ਕਰਕੇ ਅੱਜ ਸੱਚਾਈ ਸਾਹਮਣੇ ਆਈ ਆ। ਦੇਸ਼ ਦੇ ਨੇਤਾਵਾਂ ਨੇ ਸਮੇਂ-ਸਮੇਂ ਦੇ ਉੱਤੇ ਬਹੁਤ ਅੱਗ ਉਗਲੀ ਆ ਤੇ ਪੰਜਾਬ ਦੇ ਨੇਤਾਵਾਂ ਨੇ ਵੀ ਬਹੁਤ ਵਾਰ ਰੋਟੀਆਂ ਸੇਕੀਆਂ ਲੋਕਾਂ ਦੇ ਭਖਦੇ ਮੁੱਦਿਆਂ ਦੇ ਉੱਤੇ, ਪਰ ਤੁਸੀਂ ਇਹੋ ਜਿਹਾ ਕੁਝ ਜੇਕਰ ਕਰੋਗੇ, ਉਹ ਵੀ ਔਰਤਾਂ ਦੀ ਵਰਕਸ਼ਾਪ ਦੇ ਵਿੱਚ, ਮਹਿਲਾ ਵਿੰਗ ਦੀ ਵਰਕਸ਼ਾਪ ਦੇ ਵਿੱਚ, ਇਹਦੇ ਉੱਤੇ ਲੋਕ ਅਚੰਭਿਤ ਆ, ਹੈਰਾਨ ਆ ਵੀ ਤੁਸੀਂ ਇਦਾਂ ਦੇ ਹੋ, ਤੁਸੀਂ ਆਹ ਸੋਚ ਰੱਖਦੇ ਹੋ। ਇਹਦਾ ਮਤਲਬ ਇਹ ਆ ਵੀ ਜਿਵੇਂ ਜਿਵੇਂ ਮਹੀਨੇ ਨੇੜੇ ਆਉਣਗੇ ਵੋਟਾਂ ਦੇ, ਤੁਸੀਂ ਲੋਕਾਂ ਨੂੰ ਕਹੋਗੇ ਜੀ ਪ੍ਰੈਕਟਿਸ ਕਰੋ ਹੁਣ, ਤੁਸੀਂ ਮੁੱਕੇਬਾਜ਼ੀ ਦੀ ਵੀ ਕਰ ਲਓ, ਤੁਸੀਂ ਭਾਈ ਕਰਾਟੇ ਵੀ ਸਿੱਖੋ ਹੁਣ, ਕਿਉਂਕਿ ਆਪਾਂ ਬੂਥ ਦੇ ਉੱਤੇ ਕਮਾਲਾਂ ਕਰਨੀਆਂ। ਤੇ ਮਾਫ ਕਰਨਾ, ਬੂਥਾਂ ਦੇ ਉੱਤੇ ਬਹਿਣ ਵਾਲੇ ਲੋਕਾਂ ਦੀ ਤੁਸੀਂ ਕਦਰ ਕਿੰਨੀ ਕੁ ਕੀਤੀ ਆ? ਪੰਜਾਬ ਦੇ ਵਿੱਚ ਕੋਈ ਜ਼ਿਮਨੀ ਚੋਣ ਐਸੀ ਹੈ ਜਦੋਂ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚੋਂ ਬੰਦਾ ਲਿਆ ਕੇ ਉਹਨੂੰ ਨਾ ਉਮੀਦਵਾਰ ਬਣਾਇਆ ਹੋਵੇ, ਤੇ ਤੁਹਾਡੇ ਕੰਧਾਂ ਦੇ ਉੱਤੇ ਪੋਸਟਰ ਲਾਉਣ ਵਾਲੇ, ਤੁਹਾਡੇ ਦਰੀਆਂ ਝਾੜਨ ਵਾਲੇ, ਤੁਹਾਡੇ ਲਈ ਲੇਵੀ ਤਿਆਰ ਕਰਨ ਵਾਲੇ, ਤੁਹਾਡੇ ਲਈ ਬੂਥਾਂ ਤੇ ਬਹਿਣ ਵਾਲੇ, ਤੁਹਾਡੇ ਲਈ ਪਰਚੋ ਪਰਚੀ ਹੋਣ ਵਾਲੇ ਲੋਕਾਂ ਦਾ ਅੱਜ ਹਾਲ ਕੀ ਆ, ਕਦੇ ਇਹ ਸੋਚ ਕੇ ਦੇਖਿਓ। ਜਦੋਂ ਕੋਈ ਰੇਲ ਗੱਡੀ ਬਹੁਤ ਤੇਜ਼ ਚੱਲਦੀ ਹੁੰਦੀ ਆ, ਉਦੋਂ ਫਿਰ ਸਵਾਰੀਆਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਭਾਈ ਜਦੋਂ ਇਹ ਰੁਕੀ ਤੇ ਉਸ ਤੋਂ ਬਾਅਦ ਕੀ ਬਣਨਾ। ਜਿਹੜੇ ਤੁਹਾਡੇ ਆਹ ਬਿਆਨ ਆ, ਇਹ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਰੋਕ ਦੇਣਗੇ। ਸਵਾਲ ਪਹਿਲਾਂ ਹੀ ਬਹੁਤ ਸਾਰੇ ਆ, ਪਰ ਸਿਸੋਦੀਆ ਸਾਹਿਬ ਇਸ ਵੇਲੇ ਸ਼ਬਦਾਂ ਦੇ ਉੱਤੇ ਕਾਬੂ ਰੱਖਣਾ ਚਾਹੀਦਾ। ਇਸ ਵੇਲੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਜੋ ਗੱਲ ਕਹਿਣਗੀਆਂ ਅਸੀਂ ਇੱਕ ਪਾਸੇ ਰੱਖ ਦਿੰਨੇ ਆ ਵੀ ਚਲੋ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ, ਪਰ ਸਿਆਣੀ ਗੱਲ ਤਾਂ ਤੁਸੀਂ ਵੀ ਨਹੀਂ ਕੀਤੀ। ਤੁਸੀਂ ਜੋਸ਼ ਦੇ ਵਿੱਚ ਆ ਕੇ ਆਹ ਗੱਲਾਂ ਕਰਦੇ ਹੋ, ਇਉਂ ਤਾਂ ਕੋਈ ਵੀ ਨਹੀਂ ਕਰਦਾ, ਇਉਂ ਤਾਂ ਸੋਨੂ ਸੀਤੋ ਵਾਲਾ ਵੀ ਨਹੀਂ ਕਰਦਾ ਜਿਵੇਂ ਤੁਸੀਂ ਕਰ ਗਏ ਹੋ। ਇਸ ਕਰਕੇ ਤੁਸੀਂ ਤੋਲ ਕੇ ਬੋਲਿਆ ਕਰੋ। ਜੋ ਗੱਲ ਤੁਸੀਂ ਕਹੀ ਆ, ਇਵੇਂ ਨਹੀਂ ਜਿੱਤਦੇਗੇ, ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਹਾਂ, ਪਿਆਰ ਦੇ ਨਾਲ, ਕੀਤੇ ਹੋਏ ਕੰਮਾਂ ਦੇ ਨਾਲ ਜਾਂ ਕਰਨ ਵਾਲੇ ਕੰਮਾਂ ਦੇ ਨਾਲ ਜਾਂ ਕੋਈ ਹੋਰ ਤਰਕ ਆਪਦਾ ਪੇਸ਼ ਕਰਕੇ ਤੇ ਭਾਵੇਂ ਤੁਸੀਂ ਫਿਰ ਪੈਂਠ ਬਣਾ ਲਓ, ਪਰ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਇਹ ਉਹ ਫਲਾਂ ਢੀਂਗ, ਐਉਂ ਕਰਕੇ ਨਹੀਂ ਗੱਲ ਬਣਦੀ। ਤੁਸੀਂ ਇਹ ਵੀ ਗੱਲ ਕਹੀ ਆ ਵੀ ਜੇਕਰ ਅਸੀਂ ਕੀਤੇ ਹੋਏ ਕੰਮਾਂ ਨੂੰ ਆਪਣੇ ਬੁੱਲ੍ਹਾਂ ਦੇ ਉੱਤੇ 10-10 ਕੰਮਾਂ ਦਾ ਵੀ ਜ਼ਿਕਰ ਕਰੀਏ, ਵਿਰੋਧੀ ਪਾਰਟੀਆਂ ਦੀ ਬੋਲਤੀ ਬੰਦ ਹੋ ਜੂ। ਅਸੀਂ ਇਹ ਵੀ ਮੰਨਾਂਗੇ, ਕਿਉਂਕਿ ਵਿਰੋਧੀ ਪਾਰਟੀਆਂ ਨੇ ਸਵਾਲ ਕਰਨੇ ਆ, ਵਿਰੋਧੀ ਲੋਕਾਂ ਨੇ ਸਵਾਲ ਕਰਨੇ ਆ, ਪਰ ਤੁਸੀਂ ਕਿਹੜੀ ਗੱਲ ਕਰਦੇ ਹੋ? ਬਦਮਾਸ਼ੀ ਨਹੀਂ, ਗੁੰਡਾਗਰਦੀ ਦਾ ਪਾਠ ਨਹੀਂ।
ਪੰਜਾਬ ਨੂੰ ਚਾਬੀ ਸਿਰਫ ਮੁਹੱਬਤ ਦੀ ਲੱਗਦੀ, ਪਿਆਰ ਦੀ ਲੱਗਦੀ ਆ। ਪੰਜਾਬੀ ਹੱਥੋਂ ਪਾਈ ਹੋ ਕੇ ਵੋਟ ਨਹੀਂ ਪਾਉਂਦਾ। ਤੁਸੀਂ ਜੇ ਹੱਥੋਂ ਪਾਈ ਵਾਲਿਆਂ ਦੇ ਪੱਖ ਦੇ ਵਿੱਚ ਖੜੋਗੇ ਤਾਂ ਵੀ ਨਹੀਂ ਪੈਣੀ। ਜਦੋਂ ਤੁਹਾਨੂੰ ਪਹਿਲਾਂ ਪਈਆਂ ਵੋਟਾਂ, ਉਹ ਸਾਮ ਦਾਮ ਦੰਡ ਭੇਦ ਲੜਾਈ-ਝਗੜੇ ਦਾ ਰੂਪ ਥੋੜੀ ਸੀ, ਉਹ ਪਿਆਰ ਦਾ ਰੂਪ ਸੀ। ਉਹ ਇੱਕ ਖਾਲੀ ਪਈ ਥਾਂ ਸੀ ਜਿਹੜੀ ਤੁਸੀਂ ਆ ਕੇ ਭਰੀ। ਇਹ ਤੁਹਾਡੀ ਥਾਂ ਫੇਰ ਖਾਲੀ ਹੋ ਜਾਣੀ ਜੇ ਤੁਸੀਂ ਆਹ ਗੱਲਾਂ ਕੀਤੀਆਂ। ਸੋ ਮਨੀਸ਼ ਸਿਸੋਦੀਆ ਦੇ ਉੱਤੇ ਸਿਰ ਤੋਂ ਕੰਮ ਲੈਣ ਵਾਲੇ ਆਮ ਲੋਕ, ਖਾਸ ਲੋਕ ਤੇ ਵਿਰੋਧੀ ਪਾਰਟੀਆਂ ਦੇ ਲੋਕ ਅਚੰਭਿਤ ਹੋਏ ਆ ਕਿ ਜਨਾਬ ਆਹ ਸੋਚ ਰੱਖਦੇ ਆ। ਇੱਕ ਗੱਲ ਹੋਰ ਸਾਂਝੀ ਕਰ ਦਈਏ, ਇਸ ਵੇਲੇ ਪੰਜਾਬ ਦੇ ਵਿੱਚ ਦੋ ਅਕਾਲੀ ਦਲਾਂ ਦੀ ਆਪਸ ਦੇ ਵਿੱਚ ਸ਼ਬਦਕ ਜੰਗ ਚੱਲ ਰਹੀ ਆ। ਸੁਖਬੀਰ ਸਿੰਘ ਬਾਦਲ ਦਾ ਧੜਾ ਇਹ ਗੱਲ ਕਹਿੰਦਾ ਜੀ ਕਿ ਜਦੋਂ ਇਹਨਾਂ ਨੂੰ ਮਾਨਤਾ ਮਿਲੀ ਹੀ ਨਹੀਂ ਤੇ ਹਰਪ੍ਰੀਤ ਸਿੰਘ ਹੋਰਾਂ ਵਾਲੇ ਅਕਾਲੀ ਦਲ ਨੂੰ ਅਕਾਲੀ ਦਲ ਹੀ ਕਿਉਂ ਕਹਿਣਾ? ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਗੱਲ ਕਹਿੰਦੇ ਆ, ਕਹਿੰਦੇ ਦੇਖੋ ਜੀ, ਇਹਨਾਂ ਨੂੰ ਇਵੇਂ ਨਹੀਂ ਸੀ ਕਰਨਾ ਚਾਹੀਦਾ। ਪ੍ਰਧਾਨ ਸਾਹਿਬ ਆ ਜਿਹੜੇ ਹੁਣ ਬਣੇ, ਇਹ ਜਥੇਦਾਰ ਦੇ ਤੌਰ ਦੇ ਉੱਤੇ ਬੜੀ ਮਾਨਤਾ ਸੀ, ਬੜਾ ਸਤਿਕਾਰ ਸੀ, ਇਹਨਾਂ ਨੂੰ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ ਤੇ ਜਦੋਂ ਹੁਣ ਬਣ ਗਏ ਆ, ਇਹਨਾਂ ਨੂੰ ਸ਼ਬਦ ਤੋਲ ਕੇ ਮੂੰਹ ਦੇ ਵਿੱਚੋਂ ਕੱਢਣੇ ਚਾਹੀਦੇ ਆ। ਗਿਆਨੀ ਹਰਪ੍ਰੀਤ ਸਿੰਘ ਹੋਰੀ ਇਹ ਗੱਲ ਕਹਿੰਦੇ ਵੀ ਇਹ ਭਗੌੜਾ ਦਲ ਆ। ਮੇਰੇ ਨਿੱਜੀ ਤੌਰ ਦੇ ਉੱਤੇ ਵਿਚਾਰ ਆ, ਤੁਸੀਂ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਪਸੰਦ ਕਰਦੇ ਹੋ ਸਕਦੇ ਹੋ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਸੰਦ ਕਰਦੇ ਹੋ ਸਕਦੇ ਹੋ, ਤੁਹਾਡੀ ਮਰਜ਼ੀ ਆ। ਪਰ ਮੈਨੂੰ ਇਹ ਲੱਗਦਾ ਜੀ ਕਿ ਜਥੇਦਾਰ ਦਾ ਰੁਤਬਾ ਬਹੁਤ ਉੱਚਾ ਤੇ ਸੁੱਚਾ ਹੁੰਦਾ, ਪ੍ਰਧਾਨ ਦਾ ਕੋਈ ਬਹੁਤਾ ਵੱਡਾ ਰੁਤਬਾ ਨਹੀਂ ਹੁੰਦਾ। ਹਾਂ, ਪ੍ਰਧਾਨ ਤਾਂ ਆਉਂਦੇ ਤੇ ਜਾਂਦੇ ਰਹਿੰਦੇ ਆ, ਪ੍ਰਧਾਨ 4 ਮਹੀਨਿਆਂ ਬਾਅਦ ਵੀ ਬਦਲਿਆ ਜਾ ਸਕਦਾ, ਪ੍ਰਧਾਨ 6 ਸਾਲ ਵੀ ਕੱਢ ਸਕਦਾ, ਪ੍ਰਧਾਨ 4 ਦਿਨ ਵੀ ਕੱਢ ਸਕਦਾ। ਪ੍ਰਧਾਨ ਨੂੰ ਅਸੀਂ ਚਲੰਤ ਜਿਹਾ ਮੰਨਦੇ ਹੁੰਨੇ ਆ ਵੀ ਯਾਰ ਇਹਨਾਂ ਨੇ ਜੋੜ ਤੋੜ ਕਰਨਾ ਹੁੰਦਾ, ਆਪਦਾ ਸੂਤ ਵੇਖਣਾ ਹੁੰਦਾ। ਜਥੇਦਾਰ ਆਪਣਾ ਸੂਤ ਵੇਖਦਾ, ਅਸੀਂ ਇਹ ਗੱਲ ਕਦੇ ਸੋਚਿਆ ਹੀ ਨਹੀਂ, ਸੋਚ ਸਕਦੇ ਵੀ ਨਹੀਂ। ਅੱਜ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਹਿਬ ਨਹੀਂ ਆ, ਉਹ ਸਾਬਕਾ ਜਥੇਦਾਰ ਆ, ਪਰ ਸਾਡੇ ਮਨ ਦੇ ਵਿੱਚ ਅੱਜ ਵੀ ਉਹਨਾਂ ਦੀ ਜਥੇਦਾਰ ਵਾਲੇ ਰੁਤਬੇ ਦਾ ਸਤਿਕਾਰ ਆ। ਜਿੰਨੇ ਵੀ ਜਥੇਦਾਰ ਸਾਹਿਬ ਹੋਏ ਆ, ਅਸੀਂ ਸਤਿਕਾਰ ਦੇ ਸ਼ਬਦ ਵਰਤਦੇ ਆ, ਪ੍ਰਧਾਨ ਦੇ ਨਹੀਂ। ਤੁਸੀਂ ਇਹ ਉਦਾਹਰਨ ਦਿੰਦੇ ਜੀ ਕਿ ਇੱਕ ਵਾਰੀ ਫਲਾਣੀ ਸ਼ਖਸੀਅਤ ਜਥੇਦਾਰ ਪ੍ਰਧਾਨ ਬਣਿਆ ਸੀ, ਇੱਕ ਵਾਰ ਫਲਾਣਾ ਜਥੇਦਾਰ ਪ੍ਰਧਾਨ ਬਣਿਆ ਸੀ। ਉਦੋਂ ਅਕਾਲੀ ਦਲ ਦੇ ਵਿੱਚ ਪਾਟਕ ਪਾ ਕੇ ਪ੍ਰਧਾਨ ਨਹੀਂ ਸੀ ਬਣੇ। ਉਦੋਂ ਇੱਕ ਹੀ ਅਕਾਲੀ ਦਲ ਸੀ ਜਾਂ ਜਿਹੜੇ ਬਾਕੀ ਸੀ ਉਹਨਾਂ ਨੇ ਪਹਿਲਾਂ ਰਜਿਸਟਰਡ ਸੀ ਜਾਂ ਕਰਵਾ ਲਏ ਸੀ। ਉਦੋਂ ਉਹੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਜਿਹੜਾ ਅਕਾਲੀ ਦਲ ਉਦੋਂ ਵਰਤਮਾਨ ਦੇ ਵਿੱਚ ਸੀ, ਸਰਗਰਮ ਸੀ। ਉਹ ਜਥੇਦਾਰ ਲੀਡਰਸ਼ਿਪ ਦੇ ਕਹੇ ਮੁਤਾਬਕ ਪ੍ਰਧਾਨ ਬਣੇ ਸੀ, ਉਹ ਪਾਟਕ ਪਾ ਕੇ ਜਾਂ ਪਾਟਕ ਦੇ ਵਿੱਚੋਂ ਨਿਕਲੇ ਪ੍ਰਧਾਨ ਨਹੀਂ ਸੀ। ਹੁਣ ਸਵਾਲ ਤੁਹਾਡੇ ਉੱਤੇ ਵੀ ਇਹ ਗੱਲ ਕੀਤੀ ਜਾਂਦੀ ਹੈ ਵੀ ਤੁਹਾਨੂੰ ਪ੍ਰਧਾਨ ਬਣਨ ਦੀ ਕਾਹਲ ਕੀ ਸੀ ਤੇ ਜੇ ਤੁਸੀਂ ਪ੍ਰਧਾਨ ਬਣੇ ਆ ਤਾਂ ਇਹ ਗੱਲ ਪਹਿਲੇ ਦਿਨ ਹੀ ਕਿਉਂ ਕਹਿਤੀ ਕਿ ਭਾਈ ਜੇ ਮੈਨੂੰ ਜਥੇਦਾਰੀ ਤੋਂ ਨਾ ਲਾਹਿਆ ਜਾਂਦਾ ਤਾਂ ਫਿਰ ਮੈਂ ਪ੍ਰਧਾਨ ਨਹੀਂ ਸੀ ਬਣਨਾ। ਮਤਲਬ ਅੰਦਰ ਕਿਤੇ ਨਾ ਕਿਤੇ ਕੁਝ ਨਾ ਕੁਝ ਚੱਲਦਾ ਸੀ। ਲੋਕ ਆ ਜਿਹੜੇ ਉਹ ਉਲਾਰਵਾਦੀ ਵੀ ਆ। ਤੁਸੀਂ ਆਪਦੇ ਕੰਮਾਂ ਦੇ ਸਦਕਾ ਆਉਂਦੇ ਸਮੇਂ ਦੇ ਵਿੱਚ ਲੋਕਾਂ ਦੇ ਕੋਲੇ ਕੀ ਸੁਨੇਹਾ ਲੈ ਕੇ ਜਾਂਦੇ ਆ, ਲੋਕ ਕਿਵੇਂ ਜੋੜਦੇ, ਵਕਤ ਦੱਸੂਗਾ। ਪਰ ਜਿਹੜੀ 10-10 ਰੁਪਈਏ ਦੀ ਅਕਾਲੀ ਦਲ ਦੇ ਸੰਵਿਧਾਨ ਦੇ ਵਿੱਚ ਪਰਚੀ ਕੱਟਣ ਵਾਲੀ ਗੱਲ ਆ, ਉਹ ਪਰਚੀ ਤੁਸੀਂ ਕਿੱਥੇ ਕੱਟੀ ਆ? ਹੁਣ ਸਵਾਲ ਤੁਹਾਡੇ ਤੇ ਵੀ ਹੁੰਦੇ ਆ, ਕਿਉਂਕਿ ਜੇ ਤੁਸੀਂ ਮੈਦਾਨ ਦੇ ਵਿੱਚ ਆ ਗਏ ਆ ਤੇ ਫਿਰ ਤਾਂ ਮੈਦਾਨ ਦੇ ਵਿੱਚ ਸਾਰੀਆਂ ਗੱਲਾਂ ਹੀ ਆਉਣਗੀਆਂ ਨਾ। ਜੇ ਤੁਸੀਂ ਉਹਨਾਂ ਨੂੰ ਭਗੌੜਾ ਦਲ ਕਹਿੰਦੇ ਆ ਤੇ ਉਹਨਾਂ ਨੂੰ ਬਰਦਾਸ਼ਤ ਕਰਨਾ ਪਊਗਾ, ਤੇ ਜੇਕਰ ਆਪ ਜੀ ਨੂੰ ਕੋਈ ਨੀਟਾ ਕਹਿੰਦਾ ਫਿਰ ਤੁਹਾਨੂੰ ਬਰਦਾਸ਼ਤ ਕਰਨਾ ਪਊਗਾ। ਤੇ ਜਦੋਂ ਕੋਈ ਇਸ ਤਰੀਕੇ ਦੀ ਸ਼ਬਦਾਵਲੀ ਵਰਤਦਾ, ਸਾਨੂੰ ਦੁੱਖ ਇਸ ਕਰਕੇ ਹੁੰਦਾ ਕਿਉਂਕਿ ਤੁਸੀਂ ਸਤਿਕਾਰਤ ਜਥੇਦਾਰ ਸਾਹਿਬ ਰਹੇ ਆ, PhD ਵਾਲੇ, ਪੜ੍ਹੇ ਲਿਖੇ, ਅਸੀਂ ਸਭ ਤੋਂ ਮਹੱਤਵਪੂਰਨ ਤੁਹਾਡੇ ਬੋਲ ਮੰਨਦੇ ਰਹੇ ਆ। ਤੁਸੀਂ ਆਉਂਦੇ ਸਮੇਂ ਦੇ ਵਿੱਚ ਕੌੜੇ ਸ਼ਬਦ ਮੂੰਹ ਚੋਂ ਨਾ ਕੱਢੋ। ਲਹਿਰ ਤੁਹਾਡੇ ਪੱਖ ਦੇ ਵਿੱਚ ਬਣਨੀ ਆ ਨਹੀਂ ਬਣਨੀ, ਇਹਦੇ ਬਾਰੇ ਮੈਨੂੰ ਇਲਮ ਨਹੀਂ ਆ, ਪਰ ਮੈਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਜੀ ਕਿ ਸਤਿਕਾਰ ਘਟਿਆ, ਵਧਿਆ ਨਹੀਂ। ਨਾਲੇ ਜਿਹੜੇ ਇਸ ਵੇਲੇ ਤੁਹਾਡੇ ਆਲੇ ਦੁਆਲੇ ਫਿਰਦੇ ਚਿਹਰੇ ਵੀ ਭਾਈ ਇਹ ਮਹੱਤਵਪੂਰਨ ਚਿਹਰੇ ਆ, ਇਹ ਪਿਛਲਿਆਂ ਚੋਂ ਹੀ ਆਏ ਆ। ਜੇ ਇਹ ਉਧਰ ਫਲੌਪ ਸੀ ਤੇ ਇਹ ਤੁਹਾਡੇ ਵਾਲੇ ਪਾਸੇ ਆ ਕੇ ਕਿਵੇਂ ਖਰੇ ਹੋ ਗਏ? ਪਹਿਲਾਂ ਖੋਟੇ ਸੀ, ਹੁਣ ਖਰੇ ਹੋ ਗਏ। ਜਾਂ ਤਾਂ ਇੱਕ ਨਵੀਂ ਪਾਲ ਪੈਦਾ ਕਰੋ, ਤੇ ਜਾਂ ਜੇਕਰ ਉਹਨਾਂ ਨੂੰ ਨਾਲ ਲੈ ਕੇ ਨਵੀਂ ਪਾਲ ਪੈਦਾ ਕਰਨੀ, ਫਿਰ ਨਵੀਂ ਨਹੀਂ ਆ, ਫਿਰ ਇਹਦੇ ਵਿੱਚੋਂ ਈਰਖਾ, ਫਿਰ ਇਹਦੇ ਵਿੱਚੋਂ ਕਹਿ ਦਈਏ ਵੀ ਆਪਦਾ ਇੱਕ ਅਲੱਗ ਧੜਾ ਪੈਦਾ ਕਰਨ ਦੀ ਚਾਹਨਾ। ਮੈਨੂੰ ਨਹੀਂ ਪਤਾ ਵੀ ਭਾਈ ਚੁੱਲ੍ਹਾ ਤੁਹਾਡੇ ਵਾਲਾ ਬਾਹਲਾ ਤਪਣਾ ਕਿ ਚੁੱਲ੍ਹਾ ਪਹਿਲਾਂ ਦਾ ਬਾਹਲਾ ਤਪਣਾ, ਪਰ ਇੰਨਾ ਜ਼ਰੂਰ ਪਤਾ ਵੀ ਤੁਸੀਂ ਜਥੇਦਾਰ ਸਾਹਿਬ ਦੇ ਤੌਰ ਦੇ ਉੱਤੇ ਬੜੇ ਸ਼ੋਭਦੇ ਸੀ, ਸਾਬਕਾ ਦੇ ਤੌਰ ਦੇ ਉੱਤੇ ਵੀ ਤੁਹਾਨੂੰ ਅਸੀਂ ਆਖਰੀ ਸਾਹ ਤੱਕ ਚੇਤੇ ਕਰਨਾ ਸੀ। ਹੁਣ ਤੁਸੀਂ ਪ੍ਰਧਾਨ ਆ, ਜਿਵੇਂ 3600 ਹੋਰ ਪ੍ਰਧਾਨ ਤੁਰੇ ਫਿਰਦੇ ਆ, ਅਸੀਂ ਉਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਅੱਜ ਗਿਣਦੇ ਆ। ਹਾਂ, ਤੁਸੀਂ ਕੰਮ ਹੀ ਇੰਨੇ ਵਿਲੱਖਣ ਤੇ ਵਧੀਆ ਕਰੋ ਕਿ ਅਸੀਂ ਕਹੀਏ ਜੀ ਕਿ 3600 ਦੇ ਵਿੱਚੋਂ ਆਹ ਕਮਾਲ ਆ, ਫਿਰ ਗੱਲ ਵੱਖਰੀ ਆ। ਫਿਲਹਾਲ ਮੇਰੀ ਉਲਾਰਵਾਦੀ ਸੋਚ ਰੱਖਣ ਵਾਲਿਆਂ ਨੂੰ ਵੀ ਬੇਨਤੀ ਆ ਕਿ ਜਥੇਦਾਰ ਸਾਹਿਬ ਸਤਿਕਾਰਤ ਹਨ, ਸਤਿਕਾਰਤ ਰਹਿਣਗੇ। ਅੱਜ ਕੱਲ੍ਹ ਤਾਂ ਵੈਸੇ ਜਥੇਦਾਰਾਂ ਨੂੰ ਵੀ ਲੋਕ ਗਾਲਾਂ ਕੱਢੀ ਜਾਂਦੇ ਆ, ਪ੍ਰਧਾਨਾਂ ਨੂੰ ਵੀ ਕੱਢੀ ਜਾਂਦੇ, ਪੱਤਰਕਾਰਾਂ ਨੂੰ ਵੀ ਕੱਢੀ ਜਾਂਦੇ, ਸਭ ਨੂੰ ਹੀ ਕੱਢੀ ਜਾਂਦੇ ਆ। ਪਰ ਜਦੋਂ ਤੁਲਨਾਤਮਕ ਅਧਿਐਨ ਕਰਦੇ ਆ, ਸਾਨੂੰ ਫਿਲਹਾਲ ਉਹਨਾਂ ਤੇ ਇਹਨਾਂ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਨਜ਼ਰ ਆਉਂਦਾ। ਤੇ ਟੈਕਨੀਕਲ ਤੌਰ ਦੇ ਉੱਤੇ, ਤਕਨੀਕੀ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਤੁਸੀਂ ਕਿਵੇਂ ਮੁਸ਼ਕਲਾਂ ਦੇ ਸਾਗਰ ਨੂੰ ਤੈਰੋਗੇ, ਇਹ ਵਕਤ ਬਿਆਨ ਕਰੂਗਾ। ਜਿਹੜੇ ਤੁਹਾਡੇ ਨਾਲ ਆ, ਉਹਨਾਂ ਦੇ ਵਿੱਚੋਂ ਕਈ ਅਕਾਲੀ ਦਲ ਦੇ ਵਿੱਚੋਂ ਕੱਢੇ ਹੋਏ ਆ। ਜਿਹੜੇ ਕੱਢੇ ਹੋਏ ਆ, ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਨਹੀਂ ਖੜਕਾਇਆ ਵੀ ਸਾਨੂੰ ਪਾਰਟੀ ਦੇ ਵਿੱਚੋਂ ਬਾਹਰ ਕਿਵੇਂ ਕੱਢਿਆ। ਉਹਨਾਂ ਨੂੰ ਕੱਢਿਆਂ ਨੂੰ ਕਈ ਸਾਲ ਹੋ ਗਏ ਆ, ਨਵੇਂ ਸਿਰੇ ਤੋਂ ਪ੍ਰਧਾਨ ਦੀ ਚੋਣ ਹੋਈ ਆ, ਉਦੋਂ ਵੀ ਕੋਈ ਕਿੰਤੂ ਨਹੀਂ ਹੋਇਆ। ਇਸ ਕਰਕੇ ਦੋ ਅਕਾਲੀ ਦਲ ਨੇ ਇਸ ਵੇਲੇ, ਅਕਾਲੀ ਦਲ 'ਚ ਅਕਾਲੀ ਦਲ ਵੱਜ ਰਿਹਾ, ਵੋਟਰ 'ਚ ਵੋਟਰ ਨਹੀਂ ਵੱਜ ਰਿਹਾ। ਸਮਾਂ ਦੱਸੂਗਾ ਵੀ ਜਿਵੇਂ ਅਕਾਲੀ ਦਲ ਵੱਧ ਰਹੇ ਆ, ਉਵੇਂ ਵੋਟਰ ਵੀ ਵੱਧਦੇ ਆ ਜਾਂ ਫਿਰ ਨਹੀਂ।